ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਤਵਾ ਫਿਸ਼ ਮਸਾਲਾ, ਜੋ ਕਿ ਆਪਾਂ ਡਮਰਾ ਫਿਸ਼ ਯੂਜ਼ ਕਰਕੇ ਬਣਾਵਾਂਗੇ। ਡਮਰੇ ਦੀਆਂ ਆਪਾਂ ਚਾਂਪਾਂ ਯੂਜ਼ ਕਰਾਂਗੇ, ਜਿਹਦੇ ਬਿਲਕੁਲ ਸਿੰਗਲ ਕੰਡਾ ਹੁੰਦਾ ਹੈ, ਉਹ ਖਾਣ 'ਚ ਬਹੁਤ ਟੇਸਟੀ ਹੁੰਦੀ ਹੈ। ਇਹਨੂੰ ਪਹਿਲਾਂ ਆਪਾਂ ਕਰਾਂਗੇ ਮੈਰੀਨੇਟ। ਥੋੜ੍ਹਾ ਜਿਹਾ ਆਇਲ ਅਤੇ ਬੇਸਿਕ ਮਸਾਲੇ, ਲੂਣ, ਮਿਰਚ, ਧਨੀਆ ਪਾਊਡਰ, ਨਿੰਬੂ, ਥੋੜ੍ਹੀ ਜਿਹੀ ਅਜਵਾਇਨ, ਅਦਰਕ ਲਸਣ ਦਾ ਪੇਸਟ ਪਾ ਕੇ ਅਤੇ ਇੱਕ ਚਮਚਾ ਪਾਵਾਂਗੇ ਬੇਸਣ ਦਾ ਹਲਕੀ ਜਿਹੀ ਕੋਟਿੰਗ ਵਾਸਤੇ। ਥੋੜ੍ਹਾ ਜਿਹਾ ਪਾ ਕੇ ਪਾਣੀ ਇਹਦਾ ਬਣਾ ਲਾਂਗੇ ਆਪਾਂ ਬੈਟਰ। ਅਤੇ ਆਹ ਡਮਰਾ ਫਿਸ਼ ਦੀਆਂ ਚਾਂਪਾਂ ਦੇਖੋ ਮਿੱਤਰ ਪਿਆਰੇ, ਪੂਰੀਆਂ ਇਸ ਤਰ੍ਹਾਂ ਕਟਿੰਗ 'ਚ ਮਿਲਦੀਆਂ ਨੇ ਅਤੇ ਕੰਡਾ ਬਿਲਕੁਲ ਲੰਮਾ ਹੋਏਗਾ। ਇਹਨੂੰ ਆਪਾਂ ਮੈਰੀਨੇਟ ਕਰਕੇ ਤੇ ਕੋਈ ਅੱਧੇ ਪੌਣੇ ਘੰਟੇ ਸੇ ਰੱਖ ਦਿਆਂਗੇ ਸਾਈਡ 'ਤੇ, ਤੇ ਇੱਕ ਪਾਸੇ ਬਣਾ ਲਾਂਗੇ ਟਮਾਟਰ, ਅਦਰਕ, ਹਰੀ ਮਿਰਚ ਦਾ ਪੇਸਟ, that's it. ਦੂਸਰੇ ਤਵੇ 'ਤੇ ਪਾਵਾਂਗੇ ਆਪਾਂ ਹਲਕਾ ਜਿਹਾ ਸਰ੍ਹੋਂ ਦਾ ਤੇਲ ਤੇ ਚਾਂਪਾਂ ਨੂੰ ਆਪਾਂ ਕਰ ਲਾਂਗੇ ਫਰਾਈ। ਪਿਆਰਿਓ, ਜੇ ਡਮਰਾ ਫਿਸ਼ ਦੀ ਆਪਾਂ ਗੱਲ ਕਰੀਏ ਤੇ ਇਹਦੇ 'ਚ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਹੈ ਤੇ ਆਪਣੇ ਦਿਲ ਦੀ ਸਿਹਤ ਵਾਸਤੇ ਬਹੁਤ ਅੱਛੀ ਹੁੰਦੀ ਹੈ, ਕਿਉਂਕਿ ਇਹਦੇ 'ਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ ਹੈ, ਜਿਹੜਾ ਕਿ ਆਪਣੀ ਬੋਡੀ 'ਚ ਬੈਡ ਕੋਲੈਸਟਰੋਲ ਰਿਲੀਜ਼ ਕਰਦਾ ਹੈ ਤੇ ਬਲੱਡ ਪ੍ਰੈਸ਼ਰ ਨੂੰ ਮੇਨਟੇਨ ਕਰਦਾ ਹੈ। ਜਿਹੜੇ ਮੇਰੇ ਵੀਰਾਂ ਨੂੰ ਡਾਕਟਰ ਕਹਿੰਦੇ ਆ ਕਿ ਕੋਲੈਸਟਰੋਲ ਹਾਈ ਰਹਿੰਦਾ ਤੇ ਉਹ ਰੈੱਡ ਮੀਟ ਨਹੀਂ ਖਾ ਸਕਦੇ, ਉਹ ਫਿਸ਼ ਖਾਣ, ਉਹਦੇ ਨਾਲ ਪੇਟ ਨੂੰ ਵੀ ਹਲਕੀ ਹੈ ਤੇ ਈਜੀ ਇਨ ਡਾਈਜੈਸ਼ਨ। ਇਸ ਤਰ੍ਹਾਂ ਉਸੇ ਤੇਲ 'ਚ ਤੁਸੀਂ ਆਪਣਾ ਉਹੀ ਆਪਣਾ ਜਿਹੜਾ ਪੇਸਟ ਬਣਾਇਆ ਤੇ ਬੇਸਿਕ ਮਸਾਲੇ ਉਹੀ ਐਡ ਕਰਨੇ ਆ, ਲੂਣ, ਮਿਰਚ, ਮਸਾਲਾ ਤੇ ਹਲਦੀ, that's it. ਤੇ ਨਾਲ ਹੀ ਤੁਸੀਂ ਆਪਣੀ ਫਿਸ਼ ਕਰ ਦੇਣੀ ਐਡ ਤੇ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਹਿਲਾਉਂਦੇ ਹਾਂ ਤਾਂ ਕਿ ਫਿਸ਼ ਆਪਣੀ ਟੁੱਟ ਨਾ ਜਾਏ, ਕਿਉਂਕਿ ਆਪਣੀ ਫਿਸ਼ ਅੱਸੀ ਪਰਸੈਂਟ ਟੈਂਡਰ ਹੋ ਚੁੱਕੀ ਹੈ। ਅੱਧਾ ਕੱਪ ਪਾਣੀ ਦਾ ਪਾ ਕੇ ਤੇ ਪੂਰੇ ਪੰਜ ਤੋਂ ਸੱਤ ਮਿੰਟ ਲਈ ਸਿਮ ਆਂਚ 'ਤੇ ਰੱਖ ਦਿਓ ਤੇ ਢੱਕਣ ਚੁੱਕਣਾ ਤੇ ਬਾਬਾ ਜੀ ਫਿਸ਼ ਰੈਡੀ। ਉੱਤੇ ਪਾਓ ਹਰਾ ਹਰਾ ਧਨੀਆ। ਕਿਆ ਬਾਤ ਹੈ, ਬਹੁਤ ਹੀ ਸੁੰਦਰ ਦਿਖਾਈ ਦੇ ਰਹੀ ਹੈ ਆਪਣੀ ਇਹ ਫਿਸ਼। ਮੈਂ ਤੁਹਾਨੂੰ ਇਹਦੇ ਹੁਣੇ ਇਹਨੂੰ ਦੱਸਦਾ ਕਿੱਦਾਂ ਖਾਣਾ ਵੀ ਕਿੱਦਾਂ ਹੈਗਾ। ਇਹਨੂੰ ਤੁਸੀਂ ਹਲਕਾ ਜਿਹਾ ਇੱਥੋਂ ਕਰਨਾ ਤੇ ਕੰਡੇ ਬਾਹਰ ਕੱਢ ਲੈਣੇ ਇੱਦਾਂ ਬਸ। ਹੁਣ ਸਾਰੀ ਬਿਲਕੁਲ ਬੋਨਲੈਸ ਹੋ ਗਈ ਹੈ। ਬਾਕੀ ਖਾਓ ਪੀਓ ਤੇ ਲਓ ਨਜ਼ਾਰੇ ਤੇ ਭਰਾ ਦੇ ਪੇਜ ਨੂੰ ਕਰੋ ਲਾਈਕ।